ਮੈਂ ਨਾ ਪਿੰਡ ਮੈਂ ਨਾ ਪਿੰਡ ਕੋਠੀ ਪਾਉਣ ਲੱਗਿਆ ਤੇ ਮੈਂ ਸੋਚਦਾ ਸੀ, ਹੁਣ ਮੋਟਰ ਤੇ ਆਪਾਂ ਲਾਈਵ ਹੋਏ ਹਾਂ ਅੱਜ, ਲਾਈਵ ਦੀ ਵੀਡੀਓ ਭੁੱਲ ਗਿਆ ਤਾਂ ਬਾਕੀ ਬੰਦੇ ਬਹੁਤ ਆਏ ਘਰ ਦੇ ਵਿੱਚ। ਮੈਂ ਸੋਚਦਾ ਤਾਂ ਵੀ ਜੇ ਹੁਣ ਮੈਂ ਬਣਾਉਣ ਲੱਗਿਆ ਮਕਾਨ ਜਾਂ ਕੋਠੀ ਪਾਉਣ ਲੱਗਾ ਕੁਛ ਵੀ, ਮਤਲਬ ਕਲਾਸਿਕ ਡਿਜ਼ਾਈਨ, ਬੜੇ ਤਰ੍ਹਾਂ ਦੇ ਹਾਲੇ ਵਿਚਾਰ ਚੱਲ ਰਹੇ ਆ। ਅੱਜ ਫਾਈਨਲ ਹੋ ਗਿਆ ਸਟਾਂਪ ਪੇਪਰ ਤੇ, ਉਸ ਕੱਲ੍ਹ ਵਾਲੇ ਬਲੌਗ 'ਚ ਆਊਗਾ, ਸਾਰਾ ਕੁਝ ਦੱਸਾਂਗਾ ਉਹਦੇ ਵਿੱਚ ਵੀ ਕਿਆ ਕੁਛ ਹੋਇਆ ਉਹਦੇ ਵਿੱਚ, ਉਹ ਤੁਸੀਂ ਉਹ ਜਾਨ mahal ਵਾਲੇ ਬਲੌਗ ਪਰ ਦੇਖਿਓ। ਮੈਂ ਸੋਚਦਾ ਵੀ ਯਾਰ ਜਿਹੜੀ ਸਭ ਤੋਂ ਵੱਧ ਖੁਸ਼ੀ ਹੋਣੀ ਤੇ ਉਹ ਕਿਹੜੇ ਬੰਦੇ ਨੂੰ ਹੋਣੀ ਤੀ ਵੀ ਮੈਂ ਇਹ ਪਾਉਣ ਲੱਗਿਆ। ਚਲੋ ਅੱਜ ਆਪਾਂ ਅੱਜ ਲਾਈਵ ਦੇ ਇਹਦੇ ਵਿੱਚ ਕਰਦੇ ਹਾਂ ਗੱਲਬਾਤ। ਤੇ ਮੋਟਰ ਪਰ ਆਪਣੀ ਪਰ ਆਇਆ ਹੋਇਆ, ਮੌਸਮ ਅੱਜ ਹੁਮਸ ਭਰਿਆ ਹੋਇਆ ਹੋਇਆ ਤੇ ਹੁਣ ਮੀਂਹ ਸੋਹਣਾ ਹੋ ਲਿਆ। ਹੁਣ ਕੀ ਹੁਣ ਮੇਰੇ ਮਕਾਨ ਦਾ ਕੰਮ ਸ਼ੁਰੂ ਹੋ ਜਾਣਾ, ਬਸ ਹੁਣ ਮੀਂਹ ਨਾ ਪਵੇ। ਚਲ ਪੈ ਜਾਵੇ ਕੋਈ ਗੱਲ ਨਹੀਂ, ਹਾਲੇ ਤਾਂ ਸ਼ੁਰੂ ਹੋਇਆ ਹੁੰਦਾ, ਦਸ ਦਿਨ ਤੱਕ ਨੀਓਂ ਪੱਟ ਹੋਣੀ, ਜਦ ਤੱਕ ਹਾਲੇ ਹੋਰ ਟਾਈਮ ਢਲ ਜਾਣਾ। ਤੇ ਦਸ ਦਿਨ ਬਾਅਦ, ਦਸ ਦਿਨ ਤੱਕ ਹਾਲੇ ਵਿੱਚ ਇੱਕ ਮੇਰਾ ਟੂਰ ਥਾਈਲੈਂਡ ਦਾ ਵੀ ਆ ਰਿਹਾ, ਉਹ ਵੀ ਬਸ ਹੁਣ ਕਿਆ ਕਰੀਏ ਯਾਰ, ਬੰਦਾ ਨਾ ਇੱਕ ਸਾਡਾ ਹੈਗਾ ਇੱਦਾਂ ਦਾ ਹੀ ਆ ਵਿੱਚ, ਉਹਨੇ ਡੰਡਾ ਦੇ ਕੇ ਸਾਡੇ ਟਿਕਟਾਂ ਕਰਵਾਤੀਆਂ, ਕਹਿੰਦਾ ਜਾਣਾ ਹੀ ਜਾਣਾ, ਜਾਣਾ ਹੀ ਜਾਣਾ। ਸੀ ਉਹਨੂੰ ਟਾਲ ਦਿੱਤੇ, ਪਿਛਲੀ ਛੁੱਟੀ 'ਚ ਵੀ ਟਾਲਿਆ ਉਹਨੂੰ ਮੈਂ। ਮੈਂ ਕਿਹਾ ਜਾਵਾਂਗੇ ਯਾਰ, ਫ੍ਰੀ ਹੋ ਕੇ ਜਾਵਾਂਗੇ, ਕੋਈ ਟੈਨਸ਼ਨ ਨਾ ਹੋਵੇ ਪਿੱਛੇ ਦੀ, ਕੋਈ ਟੈਨਸ਼ਨ ਨਾ ਹੋਵੇ। ਹੁਣ ਪਿੱਛੇ ਦਿਮਾਗ ਪਿੱਛੇ ਹੀ ਰਹਿਣਾ ਫਿਰ ਵੀ ਕਿਆ ਹੋ ਗਿਆ ਕਿਆ ਨਹੀਂ ਹੋਇਆ ਹੈਗਾ। ਜਾਣਾ ਹੈ, ਟਿਕਟਾਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਤੇ ਸਾਡਾ ਗਰੁੱਪ ਇਸ ਟਾਈਮ ਅੱਠ ਨੌ ਬੰਦਿਆਂ ਦਾ ਹੋ ਗਿਆ ਮੇਰੇ ਖਿਆਲ, ਅੱਠ ਕੇ ਨੌ ਕੁ ਬੰਦਿਆਂ ਦਾ। ਮੈਂ ਵੀਡੀਓ ਪਾਈ ਦੀ ਬਹੁਤ ਆਪਣੇ ਟੈਲੀਫੋਨ, ਉਹਨਾਂ ਨੇ ਨਾਲ ਦੀ ਨਾਲ ਟਿਕਟਾਂ ਕਰਵਾ ਲਈਆਂ। ਮੈਂ ਕਿਹਾ ਵੀ ਅਸੀਂ ਕੋਈ ਪੈਕੇਜ ਨਹੀਂ ਹੈਗਾ ਇਹ, ਜੇ ਤੁਸੀਂ ਕਹੋ ਵੀ ਪੈਕੇਜ ਲੈ ਕੇ ਚੱਲਿਆ, ਇਹ ਲੈ ਕੇ ਚੱਲਿਆ, ਪੈਕੇਜ ਪੂਜ ਕੋਈ ਨਹੀਂ। ਮੈਂ ਕਿਹਾ ਵੀ ਉੱਨੀ ਹਜ਼ਾਰ ਦੀ ਟਿਕਟ ਹੋ ਰਹੀ ਆ, ਦੋ ਹਜ਼ਾਰ ਦਾ ਉੱਥੇ ਹੋਟਲ ਮਿਲ ਰਿਹਾ, ਬੱਸ ਨੂੰ ਆਪਾਂ ਬਹਿ ਕੇ ਚਲੀ ਜਾਣਾ, ਬਸ ਜਿਹੜੇ ਤੁਸੀਂ ਆਪਣੇ ਕੋਲ ਪੈਸੇ ਲੈ ਜਿਓ। ਇਹ ਕਹਿੰਦਾ ਟੂਰ ਪਰ ਤੇ ਪੈਸੇ ਬਣਾਉਂਦਾ ਐਂ ਕਰੋ ਬਰੇ, ਮੈਨੂੰ ਨਹੀਂ ਲੋੜ ਹੈਗੀ, ਰੱਬ ਨੇ ਬਥੇਰਾ ਕੁਝ ਦੇ ਦਿੱਤਾ ਮੈਨੂੰ। ਯੂਟਿਊਬ ਮੈਂ ਚੱਲ ਕਹਿੰਦਾ ਮੇਰੇ ਨਾਲ ਕੋਈ ਬੰਦਾ ਚੀਜ਼ ਸਿੱਖ ਜਾਵੇ। ਇੱਕ ਦਿੱਲੀ ਤੋਂ ਆ, ਦੋ ਮੇਰੇ ਇੱਧਰ ਦੇ ਬੰਦੇ ਆ, ਤਿੰਨ ਬੰਦੇ ਹੋ ਗਏ, ਤਿੰਨ ਪੰਜ ਅਸੀਂ ਅੱਠ ਜਣੇ ਹੋ ਗਏ। ਸ਼ਾਇਦ ਇੱਕ ਬੰਦਾ ਹੋਰ ਮੁੰਡਾ ਕਹਿ ਰਿਹਾ ਹਲੇ, ਸ਼ਾਇਦ ਹੋ ਜਾਵੇ ਉਹ ਵੀ, ਪੱਕਾ ਨਹੀਂ ਹਲੇ ਪਤਾ ਹੈਗਾ ਜੇ ਹੋ ਗਿਆ। ਲੈ ਵੀ ਕੇਲੇ ਵਾਲੇ ਮੈਨੂੰ ਆਸ ਨਹੀਂ ਦੀ ਹੈਗੀ, ਜਿਹੜੇ ਕੇਲੇ ਹੋਏ ਆਪਣੇ ਆਹ ਬੂਟੇ ਕੇਲੇ, ਮੈਨੂੰ ਆਸ ਨਹੀਂ ਦੀ ਵੀ ਹੋ ਜਾਣਗੇ ਇਹ, ਪਰ ਹੋਏ ਗਏ ਹਰੇ ਭਰੇ ਇਹ। ਇੱਕ ਦੋ ਵਾਰੀ ਬੜੀ ਹੱਲ ਉਹ ਆਏ ਦੇ ਪਰ ਕਿਆ ਕਹਿੰਦੇ ਹੁੰਦੇ ਆ, ਗੇੜ ਆਏ ਵੀ ਹੋਣ ਨਾ ਇਹ, ਪਰ ਹੋ ਗਏ। ਕਈ ਵਾਰ ਮੈਂ ਅੱਜ ਇਹ ਵੀ ਦਿਮਾਗ ਲਾਉਂਦਾ ਤਾਂ ਮੈਂ ਕਿਹਾ ਵੀ ਇੱਥੇ ਹੀ ਪੂਰਾ ਘਰ ਬਣ ਜਾਣਾ ਤਾਂ ਮਿਹਨਤ ਘੱਟ ਹੋਣੀ ਤੀ। ਬਾਥਰੂਮ ਇਹ ਸਾਈਡ ਆਪਣਾ ਬਣਿਆ ਹੋਇਆ, ਰਸੋਈ ਇਹ ਸਾਈਡ ਬਣੀ ਹੋਈ ਆ, ਉੱਪਰ ਚੁਆਰਾ ਹੈਗਾ, ਇਹਦੇ ਪਿੱਛੇ ਦੋ ਕਮਰੇ ਪੈਣੇ ਤੇ ਪੂਰਾ ਘਰ ਬਣ ਜਾਣਾ ਤਾਂ ਇਹ। ਫਿਰ ਮੈਂ ਕਿਹਾ ਵੀ ਪਿੰਡ ਪਿੰਡੇ ਹੁੰਦਾ, ਪਿੰਡ 'ਚ ਰਹਿੰਦੇ ਆ, ਪਿੰਡ 'ਚ ਕਰਦੇ ਸਾਰੀ ਗੱਲਬਾਤ। ਤੇ ਗੁੱਜਰ ਬਈ ਮੈਂ ਪਾਣੀ ਪੀਵਾਂ ਥੋੜ੍ਹਾ ਜਿਹਾ ਪਹਿਲਾਂ ਯਾਰ, ਪਾਣੀ ਦੀ ਖਿਆਲ ਲੱਗੀ ਹੋਈ ਅੱਜ।
ਚਾਹ ਪੀ ਲਈ? ਹੋਰ ਤਾਂ ਨਹੀਂ ਚਾਹ ਪੀਣੀ?
ਲੈ।
ਅੱਜ ਚਾਹ ਪਤਾ ਕਿੰਨੀ ਵਾਰ ਪੀ ਹੋਊਗੀ? ਦੋ ਤਿੰਨ ਚਾਰ ਵਾਰ ਚਾਹ ਪੀ ਹੋਊਗੀ।
ਤੇ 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 ਨਾ ਪੀ।
ਹਾਂ, ਹੁਣ ਜਿਹੜਾ ਬੰਦਾ ਆ ਜਾਂਦਾ ਚਾਹ ਕੱਪ ਬਣਾ ਲਓ ਜੀ।
ਫੇਰ ਆਏ ਹੋ।
ਸਵੇਰੇ ਤੇਰੇ ਨਾਲ ਪੀ ਲਈ, ਫੇਰ ਘਰ ਆ ਕੇ ਬੰਦੇ ਉਹਨਾਂ ਨਾਲ ਪੀਤੀ, ਫਿਰ ਉਹ ਤੋਂ ਫੇਰ ਬੰਦੇ ਆ ਗਏ ਉਹਦੇ ਨਾਲ ਪੀਤੀ, ਫਿਰ ਉਰੇ ਆ ਕੇ ਪੀਤੀ, ਚਾਰ ਪੰਜ ਵਾਰੀ ਹੋ ਲਈ।
ਫੇਰ
ਹੁਣ ਉਹ ਤੋਂ ਬਾਅਦ ਹੁਣ ਫੇਰ ਘਰਾਂ ਚਾਹ ਬਣਾ ਲਈ ਘਰ ਵਾਲੀ ਨੇ, ਕਹਿੰਦੀ ਚਾਹ, ਮੈਂ ਕਿਹਾ ਨਾ ਬਈ ਹੁਣ ਹੱਥ ਖੜੇ ਆ।
ਬਹੁਤੀ ਜ਼ਿਆਦਾ ਨਾ ਪੀ ਜਾ।
ਤੇ ਇੱਕ ਤਾਂ ਪਹਿਲੀ ਛਾਲਾ ਹੋਇਆ ਹੋਇਆ ਅੱਜ ਅੱਜ ਕੱਲ੍ਹ ਮੈਂ ਕਾਫੀ ਬੰਦਿਆਂ ਦਾ ਸੁਣਿਆ ਮੈਂ ਇਹ ਵੀ ਗਰਮੀ ਪਈ ਹੈ, ਮੂੰਹ 'ਚ ਛਾਲੇ ਹੋਏ ਹੋਏ ਆ। ਇਹ ਪਤਾ ਨਹੀਂ ਕਿਆ ਗਰਮ ਚੀਜ਼ਾਂ ਦਾ ਨਤੀਜਾ। ਤੇ ਮੈਂ ਤਾਂ ਪਾਣੀ ਵੀ ਬਥੇਰਾ ਪੀਤਾ, ਤਾਂ ਪਾਣੀ ਪੀ ਰਹੇ ਹਾਂ ਆਪਾਂ। ਕਰ ਦਈਏ ਬੰਦ, ਹੋ ਜਾ ਹੋ ਜਾ ਹੋ ਜਾ ਬੰਦ। ਇਹ ਪਾਣੀ ਪੀਏ ਪਹਿਲਾਂ ਤਾਂ। ਕਿ ਮੈਂ ਪਾਣੀ ਬਹੁਤ ਪੀਤਾ, ਬੋਡੀ ਬਹੁਤ ਅੰਦਰ ਦੇ ਗਰਮੀ ਕੱਢੀ ਹੈ, ਉਦਣਾ ਬਹੁਤ ਫਰਕ ਪਿਆ। ਇਹ ਤੁਹਾਨੂੰ ਹੋਰ ਤੁਸੀਂ ਕਦੇ ਅੱਧੇ ਦਿਨ 'ਚ ਨਾ ਮੈਂ ਵੀਡੀਓ ਹੋਰ ਬਣਾਉਂਗਾ। ਜਿੱਦਣ ਜੋ ਮੈਂ ਐਕਸਰਸਾਈਜ਼ ਸ਼ੁਰੂ 'ਚ ਕੀਤਾ ਉਦਣ ਸਰੀਰ ਬੜਾ ਨਾ ਡੋਲਕੂ ਡੋਲਕੂ ਜਿਹਾ ਕਰਦਾ ਹੁੰਦਾ, ਉਦਣ ਸਰੀਰ ਬਹੁਤ ਸੈੱਟ ਹੋਇਆ। ਮੈਨੂੰ ਬਹੁਤ ਫਾਇਦੇ ਵਾਲੀ ਚੀਜ਼ ਲੱਗੀ ਆ। ਇੱਕ ਦਿਨ ਉਹਦੇ ਪਰ ਆਪਾਂ ਪੂਰਾ ਟੌਪਿਕ ਵਾਲੀ ਵੀਡੀਓ ਬਣਾਵਾਂਗੇ ਉਹਦੇ ਪਰ ਵੀ। ਲੈ ਵੀ ਪਾਣੀ ਪੀ ਲਿਆ, ਖਾ ਲਾ ਰੋਟੀ ਹੁਣ।
ਖਾਂਦਾ ਮੈਂ ਰੋਟੀ ਰੋਟੀ ਖਾ ਲੈਣ ਮੈਂ ਟਾਈਮ ਨਾਲ।
ਹਾਂ ਅੱਛਾ
ਉਹ ਤਾਂ ਲਾਉਣਾ ਤੂੰ ਸੁਣਾ ਦੇ ਮੈਨੂੰ ਕਿੱਕਣ ਲੱਗਦਾ ਉਹ।
ਆ ਜਾ। ਉਹਦਾ ਮੈਂ ਤੈਨੂੰ ਮੈਂ ਬਾਅਦ ਸਿਖਾ ਦਿੰਦਾ।
ਉਹਨੇ ਵੀ ਕੱਢ ਲੈ।
ਇੱਕ ਨਾ ਐਂ ਕਰ, ਜਿਹੜੀ ਕਰਦ ਨਵੀਂ ਲਿਆਂਦੀ ਸੀ ਆਪਾਂ ਨੇ, ਇੱਕ ਨਵੀਂ ਕਰਦ ਲਿਆਂਦੀ ਸੀ ਆਪਾਂ ਨੇ,
ਕਿਹੜੀ ਜੀ? ਹੈਗੀ ਆ ਜੀ।
ਉਹ ਨਾ ਇੱਕ ਜੁਗਾੜ ਕਰਕੇ ਦੇਖਦੇ ਆਪਾਂ, ਦੂਜੀ ਕਰਦ ਵੀ ਚੱਕ ਕੇ ਦੇ ਜੋ।
ਥੋੜਾ ਮੈਂ ਰੱਖੀ ਹੋਈ ਹੈ, ਮੈਂ ਸਾਡੇ ਸਰਾਂਦ ਤੇ ਰੱਖ ਕੇ।
ਮੈਂ ਹਾਂ ਜਰਾ ਵੀ ਦੇਖਦੇ। ਹਾਂ ਪਈ ਆ ਪਈ ਆ ਆ ਨਵੀਂ ਕਰਦ ਲੈਂਦੀ। ਇਹਦੇ ਨਾਲ ਇੱਕ ਨਾ ਐਂ ਕਰਕੇ ਦੇਖਿਆ, ਜੇ ਬੈਠ ਕੇ ਹੌਲੀ ਹੌਲੀ ਬੈਠਦੇ ਜਾਂਦੀ ਹੈ ਵੀ ਇਹ ਘਾਹ ਵੱਢ ਹੋ ਜਾਊਗਾ ਸਾਲੀ ਨਾਲ। ਬੈਠ ਕੇ ਹੌਲੀ ਇੱਕ ਸਾਈਡ ਤੇ ਵੱਢਾ ਜਾਂ ਲਾ ਲਾ ਸਾਲੇ ਨੂੰ। ਹੈ ਬਾਈ, ਬੈਠਾ ਬੈਠਾ ਸਾਲਾ ਘਾਹ ਵੱਢ ਲੈਂਦੇ ਆ ਥੱਲੇ ਥੱਲੇ ਜੇ ਤੇ ਆ। ਹੁਣ ਤਾਂ ਉਹ ਹੋ ਗਿਆ ਵੀ ਇਹ ਦੇਖ ਤਾਂ ਜੇ ਹਾਲੇ ਨਾ, ਹੁਣ ਤਾਂ ਧੁੱਪਾਂ ਰਹਿਣ ਦੇ, ਹੁਣ ਤਾਂ ਸੁਬਾਹ ਸ਼ਾਮ ਦੇਖ ਲਈ। ਨਹੀਂ ਤਾਂ ਵੱਢ ਕੇ ਦੇਖੀ ਮਾੜਾ ਜਿਹਾ ਵੱਢ ਹੁੰਦਾ, ਨਹੀਂ ਫਿਰ ਮਸ਼ੀਨ ਜਿਹੀ ਨਾਲ ਕਰਦੇ ਸਫਾਈ ਇਹਦੀ ਵੀ। ਹੁਣ ਹੁਣ ਮੈਂ ਵੀ ਫਿਰ ਹੁਣ ਮੇਰਾ ਵੀ ਫੇਰ ਹਫ਼ਤਾ ਦਸ ਦਿਨ ਦਾ ਫੇਰ ਟੂਰ ਆ ਜਾਣਾ,
ਜ਼ਿਆਦਾ ਹੋ ਗਿਆ ਇਹ। ਫੇਰ ਫਿਰ ਹੁਣ ਤੂੰ ਮਸ਼ੀਨ ਨਾਲੇ ਕਰ ਜਾਇਆ ਇਹਨੂੰ।
ਮਸ਼ੀਨ ਨਾਲੇ ਕਰ ਜਾਂਦਾ ਮੈਂ।
ਹੋਰ ਫੇਰ ਫਿਰ ਆਏ ਤੇ ਤੂੰ ਦਸ ਦਿਨ ਬਾਅਦ ਚਲੇ ਗਿਆ, ਫਿਰ ਉਹਨੇ ਮੇਤੇ ਤਾਂ ਚੱਕ ਨਹੀਂ ਹੋਣੀ, ਅਗਲੇ ਅਗਲੇ ਨੇ ਫੇਰ ਨਹੀਂ ਨਹੀਂ ਵੱਧ ਬਣਾ ਕਰ ਜਾਣਾ।
ਹਾਂ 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 ਚਲੋ ਮੈਂ ਕਰਦਾ ਫਿਰ ਸੈੱਟ।
ਹੋਰ
ਕੱਲ੍ਹ ਨੂੰ ਦੇਖਦਾ, ਕੱਲ੍ਹ ਨੂੰ ਮੈਂ ਲਿਆਉਂਦਾ। ਰਿੰਕੂ ਨੂੰ ਕਿਹਾ ਤਾਂ ਮੈਂ ਜਾਂ ਘਾਹ ਕੱਟਣਾ ਸਾਰਾ ਯਾਰ, ਭੈੜਾ ਲੱਗਦਾ ਹੁਣ ਇਹ
ਹੋਰ ਜ਼ਿਆਦਾ ਬੜਾ ਹੋ ਗਿਆ ਨਾ ਇਹਦੇ ਵਿੱਚ ਤੇ ਤਾਂ ਮੈਂ ਪੜਤਾ ਤਾਂ ਜਿਕਣਾ ਦੇ।
ਜ਼ਿਆਦਾ ਵੱਡਾ ਹੋ ਘੱਟਾ ਇਹਦਾ, ਟਾਈਮ ਟਾਈਮ ਨਾਲ ਕਟਾਈ। ਹੂੰ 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 ਇਹ ਵਧੀਆ ਵਧੀਆ ਸਫਾਈ ਯਾਰ। ਇਹੀ ਤਾਂ ਕਿਆ ਕਰੀਏ ਇਲਾਜ ਜਿਹੜਾ ਵਿੱਚ ਆਹ ਨੇ ਹੋਈ ਜਾਂਦਾ ਯਾਰ।
ਇਹ ਪਤਾ ਕਿਆ ਜੀ, ਇਹਨੂੰ ਵੱਢ ਦੋ ਜਦ ਇਹ ਨਾ ਵੱਢ ਕੇ ਫਿਰ ਥੱਲੇ ਲੱਗ ਜਾਣਾ, ਫਿਰ ਹੌਲੀ ਹੌਲੀ ਇਹ ਕਰ ਦੇਣਾ ਪੱਟ ਦਿੰਦੇ।
ਹਾਂ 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 ਚਲ ਐਂ ਦੇਖ ਲੈਂਦੇ ਆ ਕੀ ਆਪਣਾ ਇੱਧਰ ਆ ਦੇ, ਇਹਦੇ ਵਿੱਚ ਆ ਵੀ ਕੱਢਦੀ ਮੈਂ ਯਾਰ, ਇਹਨੇ ਸਾਲਾ ਜ਼ਿਆਦਾ ਵਧਿਆ ਹੋਣਾ ਇਹ।
ਹਾਂ, ਆ ਪਹਿਲਾਂ ਮੈਂ ਪੱਟਿਆ ਤਾ। ਹੂੰ ਕੱਢੂਗੇ
ਇਹਨੂੰ ਕੱਢੀ ਸਾਲੇ ਨੂੰ, ਇਹਨੂੰ ਆਹ ਕੱਢ ਦੇ ਜਿਹੜਾ ਵਿੱਚ ਵਿੱਚ ਹੋਇਆ ਨਾ, ਵਿੱਚ ਵਿੱਚ ਹੋਇਆ, ਇਹ ਸ਼ਾਮ ਨੂੰ ਕੱਢਦੇ ਆ, ਜਿੱਥੇ ਜਿੰਨਾ ਜਿੰਨਾ ਹੱਥ ਲੱਗਦਾ ਆ ਇਹ ਕੱਢਦੇ ਵਿੱਚ ਤੇ ਇਹ।
ਸ਼ਾਮ ਨੂੰ ਕੱਢ ਦੂੰਗੇ। ਠੀਕ ਹੈ, ਠੀਕ ਆ। ਦੇਖ ਉੱਥੇ ਤੱਕ ਚਲੇ ਗਏ ਕੱਖ ਆਪਣਾ ਕਿਆ ਦੇਖ ਇੱਧਰ ਮੈਂ ਪੱਟਿਆ ਤਾਂ ਨਾ।
ਹਾਂ ਹਾਂ ਹੂੰ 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 ਹੂੰ। ਲੈ ਆਪਣਾ ਫੁੱਲ ਐਂਡ ਫਾਈਨਲ ਹੋ ਗਿਆ, ਸਾਰਾ ਹੋ ਗਿਆ ਘਰ ਦਾ ਹੁਣ।
ਅੱਛਾ ਜੀ,
ਬਸ ਕੱਲ੍ਹ ਤੇ ਮਿਸਤਰੀ ਨੇ ਆ ਜਾਣਾ, ਪੱਚੀ ਜਾਂ ਛੱਬੀ ਤੇ ਨਿਊ ਪੱਟਣੀ ਸ਼ੁਰੂ ਕਰ ਲੈਣੀ ਆਪਾਂ ਨੇ।
ਅੱਛਾ ਜੀ, ਇਹ ਸਟਾਰਟ ਹੋਈ ਹੈ ਕੱਲ੍ਹ ਨੂੰ ਸ਼ੁਰੂ।
ਤਾਂ ਉਹਨੂੰ ਲੈਂਟਰ ਢਾਉਣ ਲੱਗ ਜਾਣਾ ਉੱਪਰ ਵਾਲਾ, ਸਿਖਰ ਵਾਲਾ, ਚੁਆਰੇ ਵਾਲਾ।
ਅੱਛਾ ਜੀ,
ਹਾਂ, ਉਹਲੀ ਬੰਦੇ ਸਾਰੇ ਮੁੰਡਿਆਂ ਨੂੰ ਕਹਿ ਤਾ ਮੈਂ ਕਿਹਾ ਵੀ ਨਾਲ ਹੋ ਕੇ ਲੱਗਿਓ। ਤੇ ਉਹ ਆਪਾਂ ਨੇ ਦਿਹਾੜੀ ਪਰੇ ਕਰ ਲਈ ਜਿਹੜਾ ਘਰ ਪਾਉਣਾ। ਪਹਿਲਾਂ ਠੇਕਾ ਮੰਗਦੇ ਤੇ ਉਹ ਠੇਕੇ,
ਵੈਸੇ ਠੇਕੇ ਨਾਲ ਤਾਂ ਦਿਹਾੜੀ 'ਤੇ ਠੀਕ ਰਹਿਣਾ ਤੁਹਾਨੂੰ, ਕਿਉਂ ਦਿਹਾੜੀ 'ਚ ਸਸਤਾ ਪੈਂਦਾ ਬੰਦੇ।
ਨਹੀਂ ਨਹੀਂ ਠੇਕੇ ਪਰ ਉਹਦੇ ਸਸਤਾ ਤਾਂ ਪੈਂਦਾ, ਚਲੋ ਚਲੋ ਉਹ ਵੀ ਬਰਾਬਰ ਜੀ ਪੈ ਜਾਂਦਾ, ਉਹ ਫਿਰ ਥੋੜ੍ਹਾ ਕੰਮ ਖਿੱਚ ਕੇ ਕਰਦੇ ਆ। ਠੇਕੇ ਪਰ ਹੁੰਦਾ ਵੀ ਫਟੇ ਫਟੇ ਕੰਮ ਨਿਬੇੜੀਏ, ਦਿਹਾੜੀ ਪਰ ਥੋੜ੍ਹਾ ਟਚਕੂ ਟਚਕੂ ਜਿਹੀ ਕਰੀ ਜਾਂਦੇ ਆ।
ਹੂੰ।
ਇਹ ਹੈ, ਇਹ ਗੱਲਾਂ ਬਾਤਾਂ ਬਾਈ।
ਕਿਹਨੂੰ ਦਿੱਤਾ ਠੇਕਾ? ਬਾਹਰ ਦੇ ਮਿਸਤਰੀ ਕਿਹੜਾ?
ਨਾ ਇੱਥੇ ਭੈਣੀ ਦੇ ਮੁੰਡਾ ਤੋਤੂ ਦਾ ਭਾਈ
ਉਹ ਬਿੱਟੂ ਕੁਮਾਰ,
ਬਿੱਟੂ, ਬਿੱਟੂ ਹਾਂ। ਕਿਆ ਚੀਜ਼?
ਕੁਮਾਰ ਮਕਾਨ
ਹਾਂ ਘੁਮਾਰ ਹੈ, ਭਾਂਡੇ ਬਣਾਉਂਦੇ ਵਧੀਆ ਬਣਾਉਣਗੇ ਉਹ।
ਮੈਨੂੰ ਪਤਾ ਬਿੱਟੂ ਆ, ਇਹਦੇ ਚਰਨਦਾਸ ਭਾਈ ਉਹ ਆ।
ਹਾਂ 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 ਇਕੱਠੇ ਹੀ ਆ, ਵਧੀਆ ਕੰਮ ਕਰਦੇ ਆ। ਮੈਂ ਦੇਖਿਆ ਪਿੰਡ 'ਚ ਦੋ ਤਿੰਨ ਕੋਠੀਆਂ ਪਾਈਆਂ ਇਹਨਾਂ ਨੇ, ਵਧੀਆ ਪਾਈਆਂ ਮੈਂ ਦੇਖੀ।
ਹੂੰ, ਚਰਨਦਾਸ ਮੇਰੇ ਵਾਲਾ ਮਕਾਨ ਉਹ ਨਹੀਂ ਪਾਇਆ ਹੋਇਆ ਤਾ।
ਹੂੰ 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 ਵਧੀਆ ਪਾਉਂਦੇ ਮਿਸਤਰੀ, ਵਧੀਆ ਬੰਦੇ ਆ।
ਵਧੀਆ
ਹਾਂ
ਬਈ ਚਲੋ ਵਧੀਆ, ਆਪਾਂ ਨੂੰ ਠੀਕ ਹੋਣਾ ਚਾਹੀਦਾ।
ਹੂੰ। ਹਾਂ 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 ਸਾਨੂੰ ਤਾਂ ਬੰਦੇ ਵਧੀਆ ਮਿਲਣੇ ਚਾਹੀਦੇ। ਚੱਲ ਵਧੀਆ ਪਾ ਦਈਏ ਮੈਂ ਕਿਹਾ।
ਚਲੋ ਬਾਰ ਬਾਰ ਤੇ ਫਿਰ ਠੀਕ ਹੈ ਇੱਕ ਗੇੜਾ।
ਉਹ ਵਾਰ ਵਾਰ ਨਾਲ ਬੜਾ ਟੁੱਟ ਭੰਨ ਹੋਈ। ਘੱਟੋ ਘੱਟ ਮੈਨੂੰ ਦਸ ਮੈਨੂੰ ਮੈਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ ਲੱਗੇ ਹੋਏ ਨੂੰ।
ਹਾਂ ਠੀਕ ਹੈ, ਠੀਕ ਹੈ, ਚਾਹੇ ਘੱਟ ਪਾ ਲਾ, ਕੋਈ ਚੱਕਰ ਨਹੀਂ।
ਕਦੇ ਨਕਸ਼ਾ ਇੱਧਰ ਨੂੰ ਬਣਦਾ, ਕਦੇ ਨਕਸ਼ਾ ਉੱਧਰ ਨੂੰ ਬਣਦਾ, ਕਦੇ ਵਾਸਤੂ ਸ਼ਾਸਤਰ ਆ ਜਾਂਦਾ ਵੀ ਇੱਧਰ ਨੂੰ ਇੱਥੇ ਹੋਣੀ ਚਾਹੀਦੀ ਰਸੋਈ, ਉੱਥੇ ਹੋਣੀ ਚਾਹੀਦੀ ਹੈ। ਉਹ ਸਾਰੇ ਹੀ ਬਦਲ
ਬਾਹਰਲੀ ਸਾਈਡ ਗੈਲਰੀ ਰੱਖੂਗੇ ਉਧਰ
ਉੱਧਰਲੀ ਸਾਈਡ ਪੌੜੀ ਆ ਜੀ, ਦੇਖਣਾ ਕਰਨਾ ਉੱਧਰ ਤਿੰਨ ਫੁੱਟ ਜਗ੍ਹਾ ਛੱਡ ਦੇ ਉੱਧਰ ਨੂੰ।
ਤਾਰੇ ਕਿ ਨੂੰ।
ਹਾਂ ਤਾਰੇ ਜਿਹੜੇ ਨੂੰ।
ਹਾਂ, ਆਲੇ ਦੁਆਲੇ ਗੈਲਰੀ ਛੱਡੀ ਸਾਰੀ ਦੇ।
ਹਾਂ ਗੈਲਰੀ ਛੱਡਾਂਗੇ।
ਹਾਂ, ਸਾਡੇ ਵਾਂਗੂ ਨਾ ਜਿਹੜੀਆਂ ਜਿਹੜੀਆਂ ਲੰਬੀਆਂ ਕੰਧਾਂ ਉਹ ਉੱਤੇ ਨਹੀਂ ਗੈਲਰੀ ਛੱਡਣੀ, ਮੂਹਰੇ ਪਿੱਛਾ ਛੱਡ।
ਨਹੀਂ ਇੱਕ ਸਾਈਡ ਨਹੀਂ, ਇੱਕ ਇੱਕ ਸਾਈਡ ਨਹੀਂ ਛੱਡ ਹੋਣੀ ਹੈਗੀ। ਇੱਕ ਸਾਈਡ ਕਸ਼ਮੀਰੀ ਵਾਲੀ ਸਾਈਡ ਨਹੀਂ ਛੱਡਣੀ ਹੈਗੀ, ਬਾਕੀ ਸਾਈਡ ਗੈਲਰੀ, ਪਿੱਛੇ ਵੀ ਗੈਲਰੀ, ਇੱਧਰ ਵੀ ਗੈਲਰੀ, ਮੂਹਰੇ ਵੀ।
ਹਾਂ, ਇੱਧਰਲੀ ਸਾਈਡ ਛੱਡ ਲਾ ਆਪਣੀ, ਇੱਧਰ ਇੱਧਰ ਇੱਧਰ।
ਹਾਂ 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 ਚਾਰੇ ਪਾਸੇ ਗੈਲਰੀ ਆ।
ਸਾਡੇ ਹੁਣ ਜਿਹੜਾ ਅਸੀਂ ਕੋਠੀ ਦੋ ਸੌ ਗੱਜ ਚ ਪਾਈ ਹੋਈ ਆ।
ਹੂੰ ਅੱਛਾ ਗੱਲ ਉਹ ਛੱਡ, ਉਹ ਵੀ ਸਹੀ ਆਏ ਤਾਂ। ਤੇ ਬਾਕੀ ਤੁਸੀਂ mahal vlogger ਪਾਇਆ, ਮੈਂ ਪੂਰੀ ਉਹਦੇ ਪਰ ਇੱਕ ਇਨਫੋਰਮੇਸ਼ਨ ਵੀਡੀਓ ਬਣਾ ਰਿਹਾ ਵੀ ਜੇ ਕਿਸੇ ਨੂੰ ਘਰ ਬਣਾਉਣ ਵਾਸਤੇ ਕੋਈ ਦਿੱਕਤ ਨਾ ਆਵੇ, ਜਿਹਨੂੰ ਕਿ ਹਰੇਕ ਦਾ ਡ੍ਰੀਮ ਹੈ ਘਰ ਪਾਉਣ ਵਾਸਤੇ ਨਾ। ਤੇ ਮੈਂ ਅੱਜ ਬਹੁਤ ਥੋੜ੍ਹਾ ਜਿਹਾ ਭਾਵੁਕ ਜਿਹਾ ਵੀ ਹੋਇਆ ਸੀ, ਜਿੱਦਾਂ ਮੈਂ ਕਿਹਾ ਵੀ ਸਭ ਤੋਂ ਵੱਧ ਖੁਸ਼ੀ ਕਿਹਨੂੰ ਹੋਣੀ ਤੀ, ਉਹ ਹੋਣੀ ਤੀ ਯਾਰ ਮੇਰੇ ਮਾਂ ਬਾਪ ਨੂੰ। ਉਹਨਾਂ ਨੇ ਬਹੁਤ ਖੁਸ਼ ਹੋਣਾ ਤਾ ਯਾਰ ਵੀ ਸਾਡਾ ਮੁੰਡਾ ਹੁੰਦਾ ਯਾਰ ਇੱਕ ਚਾਅ, ਜੇ ਹੁਣ ਕੱਲ੍ਹ ਨੂੰ ਮੇਰਾ ਬੱਚਾ ਆਪਣੀ ਮਿਹਨਤ ਪਰ ਉੱਠ ਕੇ ਕੁਛ ਬਣਾਵੇ, ਚੰਗਾ ਹੀ ਹੁੰਦਾ। ਮਾਂ ਬਾਪ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ, ਅੰਦਰੋਂ ਦੁਆਵਾਂ ਨਿਕਲਦੀਆਂ ਉਹਨਾਂ ਦੀਆਂ।
ਅੱਜ ਹੈ ਨਹੀਂ, ਚਲੋ ਕੋਈ ਨਹੀਂ, ਫਿਰ ਆਪਣੇ ਕੂਲਰ ਵੀ ਹੋ ਜਾਣੇ ਥੋੜ੍ਹੇ ਜਿਹੇ। ਅੱਧੋ ਅੱਧ ਦਾ ਬਜਟ ਹੈਗਾ ਅਤੇ ਬਜਟ ਵੀ ਦੇਖਣਾ ਪੈਣਾ। ਹੁਣ ਮੈਂ ਕਿਆ ਕਹਿੰਦਾ, ਜਿੰਨੀ ਚਾਦਰ ਉਨੇ ਕੁ ਪੈਰ ਪਸਾਰੇ, ਆਏ ਨਹੀਂ ਠੈਂ ਫੈਂ ਕਾਂ ਪੈਂ ਕਰ ਦੇਣੀ, ਉਹ ਨਹੀਂ ਹੈਗੀ। ਬਣਾਵਾਂਗੇ, ਪਹਿਲਾਂ ਇਹ ਆ ਵੀ ਇੱਕ ਛੱਤ ਅੰਦਰ ਵੜ ਜਾਈਏ, ਫਿਰ ਬਾਅਦ 'ਚ ਬਾਹਰ ਦਾ ਲਟਰਨ ਪਟਰਨ ਬਜਟ ਦੇਖ ਕੇ ਉਹ ਹਿਸਾਬ ਨਾਲ ਚੱਲਾਂਗੇ। ਵੀ ਇੱਕ ਆਪਾਂ ਅੰਦਰ ਬਣਾ ਲਈਏ, ਬਾਅਦ 'ਚ ਫਿਰ ਬਜਟ ਦੇਖਾਂਗੇ ਕਿੰਨਾ ਕੁ ਨੂੰ ਪਏ ਆ, ਕਿੰਨੇ ਕੁ ਹੈ, ਕਿੰਨੇ ਕੁ ਨਹੀਂ, ਅਤੇ ਬਜਟ ਦੇ ਹਿਸਾਬ ਦੇ ਨਾਲ ਸਾਰੀ ਚੀਜ਼ਾਂ ਚੱਲਣੀਆਂ। ਬਾਕੀ mahal vlog ਪਰ ਬੜੀਆਂ ਜਿਹੜੇ ਮਹਲ ਜਾਨ ਮਹਲ ਜਾਨ ਮਹਲ ਵੀਡੀਓ ਪਰ ਮੈਂ ਬਹੁਤ ਵੀਡੀਓ ਪਰ ਬਹੁਤ ਤੁਹਾਡਾ ਪ੍ਰੇਮ ਸਤਿਕਾਰ ਅਤੇ ਵਾਸਤੂ ਸ਼ਾਸਤਰ ਨਾਲ ਮੇਰੇ ਭਰਾ ਨੇ ਇੱਕ ਨੇ ਸਾਰਾ ਮੈਨੂੰ ਕੱਢ ਕੇ ਦੇ ਦਿੱਤਾ ਵੀ ਇਹ ਹਿਸਾਬ ਨਾਲ ਤੂੰ ਇੱਦਾਂ ਦਾ ਬਣਾ ਲੈ ਵੀ ਇੱਥੇ ਤੇਰਾ ਕਮਰਾ ਹੋਣਾ ਚਾਹੀਦਾ, ਜਿਹੜਾ ਮੁਖੀਆ ਦਾ ਕਮਰਾ ਕਿੱਥੇ ਹੋਣਾ ਚਾਹੀਦਾ, ਠੀਕ ਹੈ, ਰਸੋਈ ਕਿੱਥੇ ਹੋਣੀ ਚਾਹੀਦੀ ਹੈ, ਲੈਟਰਿੰਗ ਕਿੱਥੇ ਹੋਣੀ ਚਾਹੀਦੀ ਹੈ। ਅਸੀਂ ਪਹਿਲਾਂ ਉਹ ਸਾਰੇ ਉਲਟਾ ਕਰਤਾ ਉਹਨੇ, ਨਾਰਥ ਈਸਟ ਵੈਸਟ। ਮੈਂ ਚਲ ਭਾਈ ਕਰਨਾ, ਵੈਸੇ ਮੈਂ ਇਹਨਾਂ ਗੱਲਾਂ ਪਰ ਇੰਨਾ ਵਿਸ਼ਵਾਸ ਕਰਦਾ ਨਹੀਂ ਹੈਗਾ, ਫਿਰ ਹੁੰਦਾ ਹੀ ਆ ਇਹ ਵਹਿਮ ਪੈ ਜਾਂਦੇ ਬੰਦੇ ਨੂੰ ਬਾਈ। ਫਿਰ ਇਹ ਹੁਣ ਸਾਡੇ ਜਿਹੜੇ ਪਹਿਲਾਂ ਘਰ ਬਣੇ ਹੋਏ ਸਾਰੇ ਇੱਦਾਂ ਹੀ ਬਣੇ, ਕਿਸੇ ਨੇ ਕਿਆ ਕਰਿਆ ਹੋਇਆ ਉੱਦਾਂ ਹੀ ਚੱਕਰ, ਇੱਥੇ ਰਸੋਈ ਕਰਦੇ ਜੀ, ਇੱਥੇ ਉਹ ਕਰਦੇ ਜੀ, ਇੱਥੇ ਇਹ ਕਰਦੇ ਜੀ, ਫਲਾਣਾ ਐਂ ਕਰਦੇ, ਫਲਾਣਾ ਕਰਦੇ, ਢਮਕਾਣਾ ਕਰਦੇ। ਹੁਣ ਗਾਹਾਂ ਗਾਹਾਂ ਥੋੜ੍ਹੀਆਂ ਸੁਵਿਧਾ ਆ ਗਈ ਅਤੇ ਹੁਣ ਦਸ ਸਾਲ ਤੱਕ ਹੋਰ ਚੀਜ਼ਾਂ ਗਾਹਾਂ ਵਧੀਆ ਬਣ ਜਾਣੀ, ਇਸ ਤੋਂ ਬਾਅਦ ਕੁਛ ਹੋਰ ਬਣ ਜਾਣੀ ਆ, ਮੈਂ ਇੱਦਾਂ ਹੀ ਚੱਲ ਪੈਣਾ ਗਾਹਾਂ ਤੇ ਗਾਹਾਂ, ਇਹ ਚੀਜ਼ਾਂ ਆ ਜਾਂਦੀਆਂ। ਅਤੇ ਚਲੋ ਬਾਈ ਨੇ ਵਧੀਆ ਕਰਿਆ ਇੱਥੇ ਲਾ ਤਾ ਆਹ। ਯਾਰ ਹੁਣ ਇੱਕ ਚੀਜ਼ ਆਹ ਖਰਾਬ ਹੁੰਦੀ ਜਾਂਦੀ ਮੇਰੀ ਇੱਥੇ ਹੈਂ ਗੁੱਜਰ ਵੀ, ਇਹਦਾ ਕਿਆ ਕਰੀਏ ਯਾਰ?
ਇਹਦਾ ਜੀ
ਇੱਕ ਆ ਜਾਮਣ ਆ, ਜਾਮਣ ਦੇ ਨਾਲ ਇੱਕ ਆਹ ਆਪਣੀ ਉਹ ਲੱਗਿਆ ਹੋਇਆ, ਦੋਨੇ ਆਪਸ ਵਿੱਚ ਲੜਾਈ ਕਰ ਰਹੇ ਆ ਯਾਰ। ਵੀ ਇਹਦਾ ਕਿਆ ਕਰੀਏ ਹੁਣ, ਦੋਨੇ ਆਪਸ ਵਿੱਚ ਲੜਾਈ ਹੋ ਰਹੀ ਇਹਨਾਂ ਦੀ ਵੀ ਮੈਂ ਵਧਾਂ ਤੂੰ ਵਧੇ, ਇਹ ਕਹਿੰਦੀ ਮੈਂ ਉੱਪਰ ਵੱਧ ਮੈਂ, ਇਹ ਕਹਿੰਦਾ ਮੈਂ ਵੱਧ ਜਾਵਾਂ।
ਪਤਾ ਗੱਲ ਕੀ ਹੈ ਜੀ, ਆਪਾਂ ਜਾਮਣ ਵਾਲੇ ਟਾਹਣੀ ਛਾਂਗਦੇ ਕਿਉਂ ਇਹਨਾਂ ਨੇ ਉੱਪਰ ਜਾ ਕੇ ਫਿਰ ਉਹ ਚੱਲੀ।
ਹਾਂ, ਐਂ ਕਰੀ ਜੇ ਲੱਗਿਆ ਨਾ ਟਾਈਮ, ਇਹਦੀ ਜਿਹੜੀ ਆਹ ਪਿੱਛੇ ਗੱਭੇ ਆਹ ਇਹਨੂੰ ਛਾਂਗ ਦੇ ਸਾਰੇ ਨੂੰ, ਪਿਛਲੇ ਨੂੰ, ਵਿੱਚ ਵਾਲੇ ਨੂੰ, ਉਹ ਜਿਹੜਾ ਗੱਭੇ ਵਿੱਚ ਵਾਲਾ ਨਾ ਉਹ ਬੂਟੇ ਛਾਂਗ ਦੇ ਸਾਰੇ ਹੀ।
ਅੱਛਾ, ਉਹ ਬੂਟੇ ਦੇ।
ਉਹ ਕੋਈ ਬਾਣੀ ਟਾਹਣੀ ਨੂੰ ਨਹੀਂ ਵੱਢਦੇ, ਉਹ ਫਲਾ ਉਹਦੀ ਨਹੀਂ ਹੈਗੀ ਇਹਦੀ।
ਠੀਕ ਹੈ।
ਮੈਂ ਹੁਣ ਥੱਲੇ ਥੱਲੇ ਜਿਹੜੀ ਟਾਹਣੀ 'ਚ ਵੱਢਦਾ ਮੈਂ ਯਾਰ। ਆਹ ਇਹ ਜੇ ਕਿਤੇ ਇਕੱਲਾ ਹੀ ਹੁੰਦਾ ਨਾ, ਆਹ ਨਾਲ ਨਾ ਤਾਂ ਬਹੁਤ ਵਧੀਆ ਉਹਦੀ ਉਹ ਫਲ ਉਹ ਬਣਨੀ ਦੀ ਟੌਰ ਇਹਦੀ। ਆਹ ਆਹ ਜਿਹੜੀ ਆ ਗੱਭੇ ਆਪਣਾ ਸਾਰਾ ਸਿਸਟਮ ਜਿਹਾ ਵਿਗੜ ਗਿਆ ਯਾਰ।
ਹੂੰ ਤੇ ਤੁਸੀਂ ਨੇੜੇ ਕਰਕੇ ਲਾਏ ਹੋਏ ਆ ਨਾ।
ਹੂੰ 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 ਇਧਰ ਆ ਬੇਲ ਵੀ ਯਾਰ ਸਾਰੀ ਪੱਟਣੀ ਆ, ਇਹਨੂੰ ਲੱਗਦੀ ਤਾਂ ਹੈ ਨਹੀਂ ਬਾਈ ਯਾਰ ਫਿਰ ਆਹ ਹੈਂ ਆ ਬੇਲ ਪੱਟਣੀ ਸਾਰੀ ਕੱਢ ਦੇਣੀ ਵਿੱਚ ਤੇ ਫਿਰ ਆਹ।
ਇਹਨੂੰ ਕਿਹਾ ਤਾਂ ਕਰ ਦੇਣਾ ਵੱਢ ਕੇ ਇੱਧਰ ਨੂੰ ਖਿੱਚ ਦੇਣੀ, ਉੱਥੇ ਢੇਰੀ ਲਾ ਦਾਂਗੇ, ਹੋਰ ਕੀ ਕਰ।
ਹਾਂ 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 ਉਹ ਕੀ ਆ ਲੱਗੀ ਖੁੰਝੇ ਵਿੱਚ?
ਤੇ ਲੱਗੀ ਹੋਈ ਆ, ਉਹ ਮੈਂ ਲਕੋਈ ਤੀ ਨਾ, ਮੈਂ ਲਕੋ ਕੇ ਰੱਖ, ਫਿਰ ਡਾਕਟਰ ਆ ਗਿਆ ਤਾ।
ਹਾਂ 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 ਚਲ ਕੋਈ ਨਹੀਂ, ਦੇ ਦੇ ਕੋਈ ਜਿਹੜਾ ਬੰਦਾ ਕੋਈ ਆਉਂਦਾ ਆਪਣਾ।
ਨਹੀਂ ਨਹੀਂ, ਹੁਣ ਆਏ ਆ ਫਿਰ ਇੱਥੇ ਛੋਟੀ ਦਾ ਕਿਆ ਫਾਇਦਾ ਚੂਹੇ ਕ- ਤੋੜ ਕੇ।
ਹਾਂ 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 ਜਿਹੜਾ ਕੋਈ ਮੰਗਦਾ ਕਿਸੇ ਦੇ ਮੂੰਹ 'ਚ, ਆਪਣੇ ਘਰ ਦੇ ਹੀ ਬੰਦੇ ਆ, ਜੇ ਹੋਈ ਤਾਂ ਦੇ ਦੇ, ਕੋਈ ਗੱਲ ਨਹੀਂ ਐਡੀ।
ਉਹ ਤਾਂ ਹੈ।
ਹੂੰ ਤੇ ਜਿਹੜੇ ਇਹ ਚੈਨਲ ਪਰ ਹੈ ਨਾ, ਗੁੱਜਰ ਬਾਈ ਨਾਲ ਇੱਕ ਮੇਰੀ ਵੀਡੀਓ ਬਣੀ ਆ ਪੋਡਕਾਸਟ, ਪੂਰੀ ਹਾਈ ਰੈਂਕ ਪਰ ਚੱਲ ਰਹੀ ਇਸ ਟਾਈਮ ਉਹ। ਗੁੱਜਰ ਬਾਈ ਦੀਆਂ ਗੱਲਾਂ ਮੈਂ ਨਾ ਘੈਂਟ ਘੈਂਟ ਗੱਲਾਂ ਕਰੀਆਂ ਹੋਈਆਂ। ਉਹਦਾ ਲਿੰਕ ਨਾ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰ, ਉੱਥੋਂ ਜਾ ਕੇ ਤੁਸੀਂ ਦੇਖ ਸਕਦੇ ਆ, ਜਾਂ ਜਾਨ mahal ਪੋਡਕਾਸਟ ਭਰ ਲਿਓ, ਦੇਖ ਲਿਓ ਜਾ ਕੇ। ਬਹੁਤ ਹੁਣ ਅਸੀਂ ਇੱਕ ਨਵਾਂ ਚੈਨਲ ਹਾਲੇ ਨਾ ਇੱਕ ਮੇਰਾ ਕੁਕਿੰਗ ਵਾਲਾ ਵੀ ਸ਼ੁਰੂ ਕਰਨਾ। ਮੈਂ ਸੋਚਦਾ ਵੀ ਜੇ ਆਪਣਾ ਕੰਮ ਕਰਿਆ ਹੋਈ ਹੈ, ਚਲੋ ਸੋਸ਼ਲ ਮੀਡੀਆ 'ਤੇ ਆਪਾਂ ਲੱਗੇ ਹੋਏ ਹਾਂ, ਹਫ਼ਤੇ 'ਚ ਇੱਕ ਆਪਣੀ ਵੀਡੀਓ ਖਾਣੇ ਦੀ ਆਵੇ, ਇੱਕ ਆਪਣਾ ਪੋਡਕਾਸਟ ਤੇ ਪੰਜ ਆਪਣੇ ਬਲੌਗ ਆਉਣ, ਮੈਂ ਚਾਰ ਬਲੌਗ ਛੁੱਟੀ ਵੀ ਕਰ ਲਿਆ ਕਰੀਏ ਵਿੱਚ। ਇੱਦਾਂ ਕੁਛ ਪਲਾਨ ਹੁਣ ਮੇਰਾ ਗਾਹਾਂ ਦੇ ਗਾਹਾਂ ਹੋ ਰਿਹਾ। ਅਤੇ ਇੱਕ ਖਾਣੇ ਵਾਲਾ ਚੈਨਲ ਵੀ ਸ਼ੁਰੂ ਕਰੀਏ, ਖਾਣੇ ਵਾਲੇ ਦੇ ਹੁਣ ਆਪਣੇ ਹੱਥ 'ਚ ਕਲਾ ਹੈਗੀ ਤਾਂ ਬਣਾ ਕੇ ਪਾਏ ਕਰੀਏ। ਇਹ ਸੋਚ ਰਿਹਾ ਆਉਣ ਵਾਲੇ ਸਮੇਂ ਦਾ ਬੱਚਾ ਬਣਾਏ ਕਰੀਏ ਚੀਜ਼ਾਂ ਫਿਰ ਉਹ। ਠੀਕ ਨਹੀਂ ਬਾਈ? ਇੱਥੇ ਹੀ ਲਾਉਂਦਾ ਸੈਟਅਪ ਫਿਰ।
ਹੈਂ,
ਬਸੰਤੀ ਭਾਬੀ ਤੈਨੂੰ ਬਿਠਾ ਲੈਣਾ। ਅੱਜ ਗੁੱਜਰ ਬਾਈ ਬਣਾਉਣ ਲੱਗਾ ਚਿਕਨ, ਗੁੱਜਰ ਬਾਈ ਦੇ ਹੱਥ ਤੇ ਖਾਵਾਂਗੇ ਚਿਕਨ ਅੱਜ।
ਮੈਂ ਤਾਂ ਸਬਜ਼ੀ ਬਣਾਉਣੀ ਉਹਦੇ ਕਿਤੇ ਕਹਿੰਦੇ ਘੀਆ ਦੀ ਕੋਕ ਤੇ ਬਣਾ ਕੇ ਆਪ ਬਣਾਉਂਗਾ ਸਬਜ਼ੀ, ਫੇਰ ਖਾਂਦੇ ਹਾਂ ਬਣਾਈ ਦੀ ਕਿਸੇ ਨੇ।
ਹਾਂ ਕੋਈ ਨਾ, ਸਮਾਨ ਲਿਆ ਦਾਂਗਾ ਤੈਨੂੰ, ਸਮਾਨ ਤਾਂ ਪਿਆ ਹੀ ਵਾ, ਤੇਲੇ ਆਊਗਾ।
ਤੇਲ, ਪਿਆਜ਼, ਮਿਰਚਾਂ ਉਰੇ ਹੈ ਉਹ ਆ।
ਕੋਈ ਗੱਲ, ਮਿਰਚਾਂ ਤਾਂ ਹੈਗਾ, ਕਾਫੀ ਸਮਾਨ ਹੈਗਾ ਹੀ ਆਪਣੇ ਕੋਲ। ਫੜ ਲਿਆਵਾਂਗੇ ਸਮਾਨ ਜਾ ਕੇ, ਬਣਾ ਲਈ ਜਿਹੜਾ ਤੇਰਾ ਚਿੱਤ, ਉਹ ਵੀ ਲਾ ਲਈ, ਕਰ ਲਈ ਪੂਰਾ।
ਲੈ, ਆਪਾਂ ਨੇ ਉਰੇ ਬਣਾ ਕੇ ਰੱਖ ਲਿਆ, ਨਹੀਂ ਆਪਾਂ ਨੂੰ ਘਰ ਤੇ ਮੰਗਾਉਣੇ ਦੀ ਲੋੜ ਹੀ ਨਹੀਂ ਪੈਣੀ।
ਉਹਨੇ ਸਭ। ਹਾਂ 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 ਇਹ ਕਹਿੰਦਾ ਬੇਲਾਂ ਇਹਦੇ ਨੂੰ ਚੜ੍ਹਦੀਆਂ ਜਾਂਦੀਆਂ ਯਾਰ ਇਹ।
ਇਹ ਬੇਲਾਂ ਦਾ ਹੁਣ ਫਿਰ ਆਏ ਆ, ਜੇ ਵੱਢਤੀਆਂ ਫਿਰ ਇਹ ਸਾਲੀਆਂ ਫਿਰ ਸੁੱਕ ਨਾ ਜਾਵੇ।
ਹੂੰ
ਹੁਣ ਇਹਨੂੰ ਲੱਗਦਾ ਵਾ, ਲੱਗਿਆ ਤਾਂ ਹੋਇਆ ਨਹੀਂ ਕੁਝ ਵੀ ਆ ਭਾਈ।
ਉਹ ਨਾ ਵਿੱਚ ਨਾ ਜਿਹੜੇ ਕਿਆ ਕਹਿੰਦੇ ਹੁੰਦੇ, ਮੈਂ ਇਹ ਬੇਲਾਂ ਨਾ ਵਿੱਚ ਇੱਕ ਉਹ ਹੁੰਦੀ ਆ ਨਰ ਮਾਦਾ ਹੁੰਦੀ, ਕੋਈ ਇਦਾਂ ਦੀ ਹੁੰਦੀ ਆ, ਉਹ ਕੱਟਣੀ ਪੈਂਦੀ ਵਿੱਚ, ਤਾਂ ਆਪਾਂ ਨੂੰ ਪਤਾ ਨਹੀਂ ਕਿਹੜੀ ਕਿਹਦੇ ਪਰ ਫੁੱਲ ਲੱਗਣਾ, ਕਿਹਦੇ ਪਰ ਬੀਜ ਲੱਗਣਾ। ਜਿਹੜੀ ਆਹ ਸਾਰੀ ਬੇਲ ਇੱਧਰੋਂ ਆਈ ਹੋਈ ਆ, ਇਹਦੇ ਪਰ ਕੁਛ ਨਹੀਂ ਲੱਗਣਾ ਹੈਗਾ। ਕਿ ਇਹ ਨਾ ਦੂਜੀ ਵਿੱਚ ਵਿੱਚ ਇੱਕ ਟਾਹਣੀ ਹੁੰਦੀ ਜਿਹਦੇ ਪਰ ਉਹ ਲੱਗਦੇ ਹੁੰਦੇ ਥੋੜ੍ਹਾ ਜਿਹਾ, ਪਤਾ ਆਪਾਂ ਨੂੰ ਪਤਾ ਨਹੀਂ ਸੀ, ਜਿਹੜੇ ਬੰਦੇ ਖੇਤੀ ਕਰਦੇ ਉਹਨੂੰ ਪਤਾ, ਉਹ ਜਦੇ ਨਾਲ ਤੇ ਕੱਟ ਦਿੰਦੇ ਵੀ ਇਹਦੇ ਪਰ ਕੁਛ ਨਹੀਂ ਲੱਗਣਾ ਹੈਗਾ। ਇਹ ਹਿਸਾਬ ਦਾ
ਉਹ ਦੇਖੋ, ਹਰੇਕ ਪੱਤੇ ਦੇ ਨਾਲ ਤਾਂ ਬੇ- ਬੇਲਾਂ ਨੂੰ ਫੁੱਲ ਆਏ ਹੋਏ ਆ ਉਹ ਦੇਖੋ।
ਉਹ ਕਿਸੇ ਕਿਸੇ ਇਹਦੇ ਵਿੱਚ ਦੇਖਿਓ, ਇਹਦੇ ਕਿਸੇ ਨੂੰ ਵੀ ਨਹੀਂ ਹੋਣਾ ਹੈਗਾ। ਦੇਖੀ
ਕਿਉਂ ਇਹ ਫਿਰ ਥੱਲੇ ਆ ਮੀਂਹ ਚ ਪਾਣੀ ਨਾਲ ਉਹ ਟੇਢੀਆਂ ਫੇਡੀਆਂ ਹੋ ਗਈਆਂ।
ਉਹ ਨਹੀਂ ਨਹੀਂ ਇਹ ਨਹੀਂ ਹੁੰਦਾ ਹੈਗਾ, ਹੁੰਦਾ ਕੋਈ ਇਹਨਾਂ ਦੇ ਵਿੱਚ ਨਾ। ਹੁਣ ਇਹ ਜਾਂਦੀ ਇਹਦੇ ਵਿੱਚ ਤਾਂ ਇੱਕ ਚੀਜ਼ ਟਾਹਣੀ ਨਿਕਲਣੀ ਉਹਨੂੰ ਲੱਗਣੀ ਹੈ, ਜਿਹੜੀ ਸਿੱਧੀ ਨਿਕਲਦੀ ਉਹਨੂੰ ਲੱਗਣੀ ਹੈਗੀ। ਇਹ ਹੁੰਦਾ ਕੋਈ ਸਿਸਟਮ ਇਹਨਾਂ ਦਾ ਯਾਰ। ਹੂੰ ਚਲਾ ਤਾਂ ਆਹ ਸਿੱਧਾ ਆਪਣਾ ਬਹੁਤ ਸੋਹਣਾ ਹੋ ਗਿਆ ਯਾਰ, ਜਿਹੜਾ ਪਰਲੇ ਪਾਸੇ ਡੰਡਾ ਲਾਇਆ ਤਾ ਨਾ।
ਜਿਹੜਾ ਕਰਿਆ ਮੈਂ ਉਹ ਫਿਰ ਦਸੰਗੜ ਉਹ ਲਾਈ ਨਹੀਂ, ਉਹ ਦੇਖੋ ਲਾਈ ਹੋਈ ਨਿੰਬੂ ਸੋਹਣੇ ਲੱਗ ਗਏ ਇਹਨੂੰ।
ਹਾਂ, ਇਹਦਾ ਬਹੁਤ ਸੋਹਣਾ ਹੋ ਗਿਆ ਐਨ ਸਿੱਧਾ ਖੜਾ। ਹਾਂ ਹਾਂ
ਆ ਦੇਖੋ ਮਿਰਚਾਂ ਫੇਰ ਹਰੀਆਂ ਹੋ ਗਈਆਂ, ਤਿੰਨ, ਚਾਰ, ਪੰਜ ਲਾਲ।
ਹੂੰ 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 ਚਲੋ ਅੱਜ ਦਾ ਭਾਈ ਲਾਈਵ ਆਪਾਂ ਬੰਦ ਕਰਦੇ, ਧੰਨਵਾਦ। ਯਾਰ ਮੱਛਰ ਨਾ ਹੁਣ ਥੋੜਾ ਇਹੋ ਜਿਹਾ ਹੋਇਆ ਕੁੜੀ ਚਲੋ ਲੜ ਕੇ ਭੈਣ ਚੋ ਖਾਜ ਬਹੁਤ ਹੁੰਦੀ ਸਾਡੀ ਲੜਕੀ ਯਾਰ।
ਮੱਛਰ ਉਰੇ ਬਹੁਤ ਆ ਸ਼ਾਮ ਨੂੰ। ਅੱਛਾ, ਅੰਦਰ ਵੀ ਆ ਗਿਆ ਮੱਛਰ। ਕਿਉਂ ਰਾਤ ਸ਼ਾਮ ਨੂੰ ਆ ਕੇ ਜਾਂ ਕੁੰਡਾ ਖੋਲ੍ਹਦੇ ਅੰਦਰ ਵੜ ਜਾਂਦਾ।
ਪਤਾ ਨੀ ਸਾਲਾ ਦੋ ਤਿੰਨ ਇੱਥੇ ਲੜ ਜਾਂਦੇ, ਸਾਲੀ ਖਾਜੇ ਹੋਈ ਜਾਂਦੀ ਆ।
ਖਾਜ ਹੁੰਦੀ ਬਹੁਤ ਆ, ਇਹ ਜ਼ਹਿਰੀਲਾ ਹੁਣ ਮੱਛਰ ਮੀਂਹ ਪਿਆ ਹੋਇਆ।
ਹਾਂ, ਜ਼ਹਿਰੀਲਾ ਮੱਛਰ ਆ, ਜ਼ਹਿਰੀਲਾ।
ਤੇ ਹੁਣ ਕੱਲ ਤੇ ਫਿਰ ਸਕਰੀਨ ਸ਼ਰੀਮ ਲਾ ਕੇ ਆਇਆ ਨਾ ਸੀਸਾ ਤੈਂ ਕਰਤਾ ਟੇਢਾ ਇਹ।
ਸੀਸਾ ਫਿਰ ਆਇਆ ਬਿਜਲੀ ਪੈ ਲਸ਼ਕਦੀ ਦੀ ਤਾਂ।
ਉਹ ਕੁਛ ਨਹੀਂ ਬਿਜਲੀ ਕਹਿੰਦੀ ਇੱਧਰ ਪਏ।
ਐ ਲੈ ਭਾਈ, ਇਹਦਾ ਬਹੁਤ ਭੈੜਾ ਕੰਮ ਆ।
ਹਾਂ ਹਾਂ
ਲੈ, ਬੇ ਬੇ ਬਿਜਲੀ ਲਸ਼ਕਦੀ ਜੇ ਸੀਸੇ ਪਰ ਪੈ ਗਈ, ਸਾਰਿਆਂ ਨੂੰ ਫੂ- ਇੱਥੇ ਕਰ ਦੂਈ ਗੰਢ ਨੂੰ।
ਅੱਛਾ ਜੀ, ਇਹ ਤਾਂ ਨਵੀਂ ਗੱਲ ਸੁਣੀ ਬਾਈ ਦੀ।
ਹਾਂ, ਇੱਕ ਕਾਂਸੀ ਦਾ ਕ- ਕੋਈ ਭਾਂਡਾ ਹੋਵੇ, ਉਹਦੇ ਪਰ ਬਹੁਤ ਛੇਤੀ ਪੈਂਦੀ।
ਲਓ ਜੀ, ਮੈਂ ਤਾਂ ਸਾਹਮਣੇ ਮੈਂ ਦੇਖ ਰਿਹਾ। ਲਓ ਜੀ, ਗੁੱਜਰ ਬਾਈ ਕਹਿੰਦਾ ਮੈਂ ਸੀਸਾ ਟੇਢਾ ਕਰਤਾ ਤਾ ਇਹ ਵੀ ਇਹਦੇ ਉੱਪਰ ਬਿਜਲੀ ਪੈ ਜਾਂਦੀ ਹੈ। ਪੈ ਜਾਂਦੀ ਹੈ?
ਹਾਂ, ਪੈਂਦੀ ਆ,
ਦੱਸਿਓ ਭਾਈ ਕਮੈਂਟਾਂ ਦੇ ਵਿੱਚ ਇਹ।
ਪੈਂਦੀ ਆ ਬਿਜਲੀ।
ਹਾਂ,
ਜਦ ਬਿਜਲੀ ਗੜਕਦੀ ਆ, ਸੀਸੇ ਦੇ ਵਿੱਚ ਵੱਜਣੀ ਉਹ।
ਅੱਛਾ,
ਜਾਂ ਗੜਕਦੀ ਆ ਦਾੜ ਦੇ ਕੇ, ਫਿਰ ਸੀਸਾ ਫੁੱਟ ਕੇ ਜਿਹੜਾ ਕੋਲ ਬਾਰ ਬੂਰ, ਜਿੱਦਾਂ ਹੁਣ ਮੈਂ ਬੈਠਾ ਤਾਂ ਮੀਂਹ ਪੌੜੀ ਥੱਲੇ ਹੋ ਸਕਦਾ।
ਹਾਂ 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 ਹਾਂ।